ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਾਡਾ ਚੈਨਲ news 54 Punjab. ਮੈਂ ਕੁਲਦੀਪ ਸਿੰਘ ਬਰਮਾਲੀਪੁਰ। ਪਿਛਲੇ ਸਮੇਂ ਦੌਰਾਨ ਤੁਸੀਂ ਵੱਖ-ਵੱਖ ਮੌਸਮਾਂ ਦੇ ਵਿੱਚੋਂ ਨਿਕਲੇ ਹੋ, ਹੁਣ ਚੋਣਾਂ ਦਾ ਮੌਸਮ ਹੈ। ਬਹੁਤ ਸਾਰੀਆਂ ਗੱਲਾਂ ਚੋਣਾਂ ਦੇ ਵਿੱਚ, ਜਿਸ ਤਰ੍ਹਾਂ ਮੌਸਮ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਉੱਗ ਆਉਂਦੀਆਂ ਨੇ, ਨਿਕਲ ਆਉਂਦੀਆਂ ਨੇ, ਇਸੇ ਤਰ੍ਹਾਂ ਚੋਣਾਂ ਦੇ ਵਿੱਚ ਵੀ ਨਵੀਆਂ-ਨਵੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ। ਬਹੁਤ ਸਾਰਾ ਘਸਮਾਨ ਇਸ ਵੇਲੇ ਪੰਜਾਬ ਦੇ ਵਿੱਚ ਪੈ ਰਿਹਾ। ਕੋਈ ਲੀਡਰ ਕਿਸੇ ਪਾਰਟੀ ਵੱਲ ਚਲਾ ਗਿਆ, ਕੋਈ ਕਿਸੇ ਪਾਰਟੀ ਵੱਲ ਚਲਾ ਗਿਆ। ਸ਼ਿਸ਼ਟਾਚਾਰ ਹੈ ਜਿਹੜਾ ਰਾਜਨੀਤੀ ਦੇ ਵਿੱਚੋਂ, ਉਹ ਖੰਭ ਲਾ ਕੇ ਉੱਡਦਾ ਜਾ ਰਿਹਾ। ਪਰੰਤੂ ਬਹੁਗਿਣਤੀ ਲੋਕ ਅਜਿਹੇ ਵੀ ਹੁੰਦੇ ਨੇ ਜਿਹੜੇ ਸ਼ਿਸ਼ਟਾਚਾਰ ਦੇ ਵਿੱਚ, ਮਰਿਆਦਾ ਦੇ ਵਿੱਚ ਰਹਿੰਦੇ ਨੇ। ਸਾਡੇ ਨਾਲ ਨੇ ਸਰਦਾਰ ਲਖਵੀਰ ਸਿੰਘ ਜੀ ਲੱਖਾ, ਸਾਬਕਾ ਐਮਐਲਏ ਪੈਲ, ਪ੍ਰਧਾਨ ਜ਼ਿਲ੍ਹਾ ਕਾਂਗਰਸ ਕਮੇਟੀ। ਅਸੀਂ ਇਹਨਾਂ ਤੋਂ ਜਾਣਨ ਦਾ ਯਤਨ ਕਰੀਏ। ਲੱਖਾ ਜੀ, ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਕੁਲਦੀਪ ਜੀ।
ਮੈਂ ਪਿਛਲੇ ਦਿਨਾਂ 'ਚ ਇੱਕ ਗੱਲ ਬੜੀ ਸ਼ਿੱਦਤ ਨਾਲ ਲੋਕਾਂ ਦੇ ਵਿੱਚ ਉੱਡ ਰਹੀ ਸੀ, ਤੁਹਾਡਾ ਫੇਸਬੁੱਕ ਲਾਈਵ ਵੀ ਦੇਖ ਰਹੇ ਸੀ ਦਰਸ਼ਕ, ਕਿ ਭਾਰਤੀ ਜਨਤਾ ਪਾਰਟੀ ਨਾਲ ਤੁਹਾਡੀਆਂ ਮੀਟਿੰਗਾਂ ਹੋ ਰਹੀਆਂ ਨੇ, ਇਹ ਹੋ ਰਿਹਾ, ਉਹ ਹੋ ਰਿਹਾ, ਜਿਸ ਤਰ੍ਹਾਂ ਅਫਵਾਹਾਂ ਦਾ ਦੌਰ ਸੀ। ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ, ਮੈਂ ਕਾਂਗਰਸ ਪਾਰਟੀ ਦਾ ਵਫਾਦਾਰ ਸਿਪਾਹੀ ਹਾਂ। ਕਾਂਗਰਸ ਪਾਰਟੀ ਨੂੰ ਛੱਡਣਾ ਜਾਂ ਉਹਦੇ ਬਾਰੇ ਸੋਚਣਾ ਵੀ ਮੇਰੇ ਦਿਮਾਗ 'ਚ ਨਹੀਂ ਆ ਸਕਦਾ। ਅੱਜ ਤੱਕ ਕਦੇ ਵੀ ਕਿਸੇ ਬੀਜੇਪੀ ਨਾਲ, ਕਿਸੇ ਬੀਜੇਪੀ ਦੇ ਲੀਡਰ ਨਾਲ ਕਦੇ ਮਿਲੇ ਵੀ ਨਹੀਂ, ਮੀਟਿੰਗ ਹੋਣਾ ਤਾਂ ਬਹੁਤ ਦੂਰ ਦੀ ਗੱਲ ਆ। ਇਹ ਬੇਬੁਨਿਆਦ ਮਨ ਘੜਤ ਕਹਾਣੀਆਂ ਆਪ ਹੀ ਉਪਜੀਆਂ ਹੋਈਆਂ ਨੇ ਤੇ ਆਪ ਹੀ ਖਤਮ ਹੋ ਜਾਣੀਆਂ ਨੇ।
ਕਿੱਦਾਂ ਦਾ, ਕਿਉਂਕਿ 2.5 ਸਾਲ ਹੋ ਚੱਲੇ ਸਰਕਾਰ ਤੋਂ ਬਾਹਰ ਹੋਇਆਂ ਨੂੰ, ਤੁਸੀਂ ਲੋਕਾਂ ਦੇ ਵਿੱਚ ਰੋਜ਼ਾਨਾ ਵਿਚਰਦੇ ਹੋ, ਬੜਾ ਕੁਝ ਦੇਖਣ ਨੂੰ ਮਿਲਦਾ। ਕੀ ਮਹਿਸੂਸ ਕਰਦੇ ਹੋ, ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਤੋਂ ਸੰਤੁਸ਼ਟ ਹੋ?
ਦੇਖੋ, ਪੰਜਾਬ ਸਰਕਾਰ ਜਿਹੜੀ ਬਣੀ ਸੀ, ਇੱਕ ਬਦਲਾਅ ਦੇ ਨਾਂ ਤੇ ਬਣੀ ਸੀ, ਬਹੁਤ ਵੱਡਾ ਬਦਲਾਅ ਲੈ ਕੇ ਆਈ, ਜਿਸ ਵਿੱਚ ਨਸ਼ੇ ਨੂੰ 4 ਦਿਨ 'ਚ ਖਤਮ ਕਰਨਾ, ਬਹਿਬਲ ਕਲਾਂ ਬਰਗਾੜੀ ਕਾਂਡ ਦਾ 4 ਦਿਨ 'ਚ ਹੱਲ ਕਰ ਦੇਣਾ, ਕਰਪਸ਼ਨ ਰਹਿਤ ਅਫਸਰ ਸਿਰਜਣੇ ਤੇ ਵੀਵੀਆਈਪੀ ਕਲਚਰ ਖਤਮ ਕਰਨਾ, ਇਹ ਚਾਰ ਮੇਨ ਮੁੱਦੇ ਲੈ ਕੇ ਵੀ ਜਿਹੜੀ ਆਮ ਆਦਮੀ ਪਾਰਟੀ ਸੱਤਾ 'ਚ ਆਈ। ਪਰ ਇਸ ਦੇ ਉਲਟ ਵੀਵੀਆਈਪੀ ਕਲਚਰ ਦੋ ਗੁਣਾ ਵਧਿਆ ਅੱਗੇ ਨਾਲੋਂ, ਡਰੱਗ ਘਰ ਘਰ ਮਿਲ ਰਹੀ ਆ, ਕਰਪਸ਼ਨ ਕਚਹਿਰੀਆਂ, ਤਹਿਸੀਲ, ਥਾਣਿਆਂ ਸ਼ਰੇਆਮ ਪੈਸੇ ਮੰਗ ਰਹੇ ਨੇ ਅਫਸਰ। ਤੇ ਤੀਸਰਾ ਜਿਹੜਾ ਇਹ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਵੀ ਬਹਿਬਲ ਕਲਾਂ ਤੇ ਬਰਗਾੜੀ ਕਾਂਡ ਦਾ ਮਸਲਾ, ਉਹ ਮਸਲੇ ਤੇ ਬੋਲ ਹੀ ਨਹੀਂ ਰਹੇ। ਇਹ ਮੈਂ ਨਹੀਂ ਕਹਿ ਰਿਹਾ, ਉਹਨਾਂ ਦੇ ਕੁੰਵਰ ਵਿਜੇ ਪ੍ਰਤਾਪ ਸਿੰਘ ਐਮਐਲਏ ਨੇ, ਡਰੱਗ ਤੇ ਵੀ ਉਹ ਕਹਿ ਰਹੇ ਨੇ, ਉਹ ਇੱਕ ਰਾਜ ਸਭਾ ਮੈਂਬਰ ਦਾ ਨਾਂ ਵੀ ਲਿਆ ਵੀ ਉਹਦੇ ਲਵਾਏ ਹੋਏ ਅਫਸਰ ਵੇਚ ਰਹੇ ਨੇ। ਤੇ ਬਹਿਬਲ ਤੇ ਬਰਗਾੜੀ ਕਲਾਂ ਦੇ ਕਾਂਡ ਜੋ ਵਾਪਰਿਆ ਸੀ ਦੁਖਾਂਤ ਪੰਜਾਬ 'ਚ, ਉਹ ਵਿਧਾਨ ਸਭਾ ਅੰਦਰ ਬੋਲ ਚੁੱਕੇ ਨੇ। ਸੋ ਇਹ ਜਿਹੜੀਆਂ ਗੱਲਾਂ ਨੇ, ਅਸੀਂ ਤਾਂ ਕਹਿਣੀ ਹੀ ਨੇ, ਉਹਨਾਂ ਦੇ ਖੁਦ ਦੇ ਜਿੱਤੇ ਹੋਏ ਐਮਐਲਏ ਸਰਕਾਰ ਤੇ ਤੰਜ ਕੱਸ ਰਹੇ ਨੇ।
ਤੁਹਾਡੇ ਪੁਰਾਣੇ ਸਾਥੀ ਨੇ ਗੁਰਪ੍ਰੀਤ ਸਿੰਘ ਜੀਪੀ, ਜਿਨ੍ਹਾਂ ਨਾਲ ਤੁਹਾਡਾ ਮੁਕਾਬਲਾ, ਤੁਹਾਡੇ ਕੈਂਡੀਡੇਟ ਦਾ, ਉਮੀਦਵਾਰ ਦਾ, ਤੁਸੀਂ ਡਾਕਟਰ ਅਮਰ ਸਿੰਘ ਦਾ ਜ਼ਿਕਰ ਬਾਰ-ਬਾਰ ਕਰ ਰਹੇ ਹੋ। ਕਿਵੇਂ ਰਹੇਗੀ ਦੋਸਤੀ ਤੁਹਾਡੀ? ਇੱਕ ਪਾਸੇ ਦੋਸਤ ਵੀ ਰਿਹਾ ਤੇ ਭਾਵੇਂ ਪਾਰਟੀ ਛੱਡ ਚੁੱਕਿਆ, ਕਿਵੇਂ ਦੀ ਰਹੂ ਤੁਹਾਡੀ ਚੋਣ ਮੁਹਿੰਮ?
ਦੇਖੋ, ਜਿਹੜੀ ਦੋਸਤੀ ਮਿੱਤਰਤਾ ਹੁੰਦੀ ਹੈ, ਉਹ ਕਦੇ ਘਟਾਈ ਤੇ ਵਧਾਈ ਨਹੀਂ ਜਾਂਦੀ ਹੁੰਦੀ।
ਦੋਸਤੀ ਰਹੂਗੀ, ਪਰ ਗੁਰਪ੍ਰੀਤ ਸਿੰਘ ਜੀ ਪੀ ਨੇ ਬਹੁਤ ਵੱਡੀ ਗਲਤੀ ਕੀਤੀ ਹੈ, ਬਲੰਡਰ ਮਿਸਟੇਕ ਕੀਤੀ ਆ। ਕਾਂਗਰਸ ਪਾਰਟੀ ਨੇ ਉਹਨਾਂ ਨੂੰ ਬੜਾ ਮਾਣ ਤੇ ਸਨਮਾਨ ਦਿੱਤਾ, ਐਮਐਲਏ ਬਣਾਇਆ, ਐਮਐਲਏ ਹਾਰਨ ਤੋਂ ਬਾਅਦ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਬਣਾਏ, ਪਰ ਉਹਨਾਂ ਦੀ ਇਹ ਕੋਈ ਦੂਜੀ ਪਾਰਟੀ, ਚੌਥੀ ਪਾਰਟੀ ਵਿੱਚ ਉਹ ਗਏ ਨੇ। ਅਸੀਂ ਡਾਕਟਰ ਅਮਰ ਸਿੰਘ ਜੀ ਨੂੰ ਤਨ ਮਨ ਨਾਲ ਮਿਹਨਤ ਕਰਕੇ ਸ਼੍ਰੀ ਲੋਕ ਸਭਾ ਫਤਿਹਗੜ੍ਹ ਸਾਹਿਬ ਤੋਂ ਜਿਤਾ ਕੇ ਭੇਜਾਂਗੇ ਤੇ ਖਾਸ ਕਰਕੇ ਪੈਲ ਹਲਕੇ ਅੰਦਰ ਸਾਰੇ ਜ਼ਿਲ੍ਹੇ ਨਾਲੋਂ, ਸਾਰੇ ਲੋਕ ਸਭਾ ਹਲਕੇ ਨਾਲੋਂ ਵੱਧ ਲੀਡ ਪੈਲ ਹਲਕੇ 'ਚ ਦਵਾਵਾਂਗੇ।
ਅਕਸਰ ਸਵਾਲ ਉੱਠਦੇ ਨੇ ਡਾਕਟਰ ਅਮਰ ਸਿੰਘ ਦੀ ਗੈਰ ਹਾਜ਼ਰੀ ਬਾਰੇ, ਭਾਵੇਂ ਉਹਨਾਂ ਨੇ ਵੱਡੇ ਪੱਧਰ ਤੇ ਕੰਮ ਕੀਤਾ, ਗ੍ਰਾਂਟਾਂ ਦਿੱਤੀਆਂ ਨੇ, ਤੇ ਤੁਸੀਂ ਚੋਣ ਮੁਹਿੰਮ ਦੇ ਵਿੱਚ ਇਸ ਗੱਲ ਨੂੰ ਕਿਵੇਂ ਲੈ ਕੇ ਜਾਓਗੇ? ਡਾਕਟਰ ਅਮਰ ਸਿੰਘ ਦੀ ਜਿਹੜੀ ਹਾਜ਼ਰੀ, ਗੈਰ ਹਾਜ਼ਰੀ ਜਾਂ ਉਹਨਾਂ ਦੀ ਲੋਕ ਸਭਾ ਵਿੱਚ ਕਾਰਗੁਜ਼ਾਰੀ ਹੈ, ਉਹਨੂੰ ਸਾਰੀ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਡਾਕਟਰ ਅਮਰ ਸਿੰਘ ਇੱਕ ਬੇਦਾਗ, ਇਮਾਨਦਾਰ ਤੇ ਸ਼ਰੀਫ ਇਨਸਾਨ ਨੇ, ਜਿਨ੍ਹਾਂ ਦੀ ਸ਼ਖਸੀਅਤ ਤੇ ਕੋਈ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ। ਹਾਂ, ਐਮਪੀ ਲਈ ਬਹੁਤ ਪਿੰਡ ਹੁੰਦੇ ਨੇ, 2000 ਕਰੀਬ ਪਿੰਡ ਹੁੰਦਾ ਵਾ ਤੇ 3 ਮਹੀਨੇ ਸੈਸ਼ਨ ਚੱਲਦਾ ਸਾਲ ਅੰਦਰ, ਵੀ ਕਮੇਟੀਆਂ ਹੁੰਦੀਆਂ ਨੇ, ਪਾਰਲੀਮੈਂਟ ਅਫੇਅਰ ਕਮੇਟੀਆਂ, ਉਹਨਾਂ ਵਿੱਚ ਜਾਣਾ ਪੈਂਦਾ। ਬਹੁਤ ਸਾਰੇ ਇਹੋ ਜਿਹੇ ਮੁੱਦੇ ਨੇ ਜਿਹੜੇ ਸੈਂਟਰ ਸਰਕਾਰ ਨਾਲ ਡਿਸਕਸ ਕਰਨੇ ਹੁੰਦੇ ਨੇ, ਆਹ ਹਾਈ ਲੈਵਲ 'ਤੇ ਅਫਸਰਾਂ ਨੂੰ ਮਿਲਣਾ ਹੁੰਦਾ। ਉਸ ਕਰਕੇ ਥੋੜ੍ਹੀ ਜਿਹੀ ਜਿਹੜੀ ਘਾਟ ਮਹਿਸੂਸ ਆ, ਅਸੀਂ ਜਾਂਦੇ ਰਹੇ ਹਾਂ, ਲੋਕਾਂ ਨੂੰ ਅਸੀਂ ਦੱਸਣਾ ਵੀ ਅਸੀਂ ਤੁਹਾਡੇ ਨੁਮਾਇੰਦੇ ਬਣ ਕੇ ਅਮਰ ਸਿੰਘ ਜੀ ਕੋਲ ਗੱਲ ਪਹੁੰਚਾਵਾਂਗੇ ਤੇ ਜਿੱਥੇ ਅਸੀਂ ਬੁਲਾਉਂਦੇ ਰਹੇ ਹਾਂ, ਡਾਕਟਰ ਅਮਰ ਸਿੰਘ ਆਉਂਦੇ ਰਹੇ ਨੇ, ਗ੍ਰਾਂਟ ਵੀ ਦਿੱਤੀਆਂ ਨੇ ਤੇ ਡਿਵੈਲਪਮੈਂਟ ਦੇ ਕੰਮਾਂ ਵਿੱਚ ਜਿਵੇਂ ਸਾਡੀ ਰਾੜਾ ਸਾਹਿਬ ਤੋਂ ਮਲੌਦ ਤੱਕ ਪਿਛਲੇ 40 ਸਾਲਾਂ ਦੀ ਡਿਮਾਂਡ ਤੀ, ਉਹ ਸੜਕ 20 ਫੁੱਟੀ ਕਰਾ ਕੇ ਦਿੱਤੀ ਆ। ਸਿਆੜ ਤੋਂ ਮਲੌਦ ਤੱਕ 20 ਫੁੱਟੀ ਸੜਕ ਕਰਾਈ ਆ, ਪੈਲ ਤੋਂ ਲੈ ਕੇ ਬਿਲਾਸਪੁਰ ਤੱਕ ਕੰਮ ਚੱਲ ਰਿਹਾ ਸੜਕ ਦਾ। ਸੋ ਬਹੁਤ ਸਾਰੀ ਡਿਵੈਲਪਮੈਂਟ ਅਮਰ ਸਿੰਘ ਜੀ ਨੇ ਆਪਣੇ ਹਿੱਸੇ ਜਿਹੜੀ ਆਉਂਦੀ ਸੀ ਪੈਲ ਹਲਕੇ ਦੇ, ਉਹ ਕਰਾ ਕੇ ਦਿੱਤੀ ਆ ਤੇ ਬਹੁਤ ਵੱਡਾ ਪ੍ਰੋਜੈਕਟ ਪਿਛਲੇ 15 ਸਾਲਾਂ ਦਾ ਰੁਕਿਆ ਪਿਆ ਰੇਲਵੇ ਓਵਰ ਬ੍ਰਿਜ ਦੋਰਾਹੇ ਦਾ, ਉਹ 70 ਕਰੋੜ ਨਾਲ ਸੈਂਕਸ਼ਨ ਕਰਾਤਾ ਤੇ ਆਉਣ ਵਾਲੇ ਦਿਨਾਂ 'ਚ ਉਹ ਵੀ ਕੰਮ ਸ਼ੁਰੂ ਹੋ ਜਾਊਗਾ। ਮੈਂ ਨਹੀਂ ਮੰਨਦਾ ਵੀ ਡਾਕਟਰ ਅਮਰ ਸਿੰਘ ਜੀ ਦੀ ਘਾਟ ਸਾਡੇ ਹਲਕੇ 'ਚ ਰੜਕੂ।
ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਸਨ ਸਰਦਾਰ ਲਖਵੀਰ ਸਿੰਘ ਲੱਖਾ, ਜ਼ਿਲ੍ਹਾ ਪ੍ਰਧਾਨ ਜ਼ਿਲ੍ਹਾ ਕਾਂਗਰਸ ਕਮੇਟੀ। ਦੇਖਦੇ ਰਹੋ news 54 Punjab. Kuldeep Singh ਬਰਮਾਲੀਪੁਰ, ਧੰਨਵਾਦ।